ਬੀਤੀ ਕੱਲ punjab police ਨੇ ਦੋਵੇਂ ਮੋਰਚਿਆਂ ਦੇ ਉੱਤੇ ਵੱਡੀ ਕਾਰਵਾਈ ਕੀਤੀ। ਦੋਵੇਂ ਮੋਰਚਿਆਂ ਨੂੰ ਖਾਲੀ ਕਰਵਾਉਣ ਦੇ ਲਈ ਜਿਹੜੀ ਜਦੋਜਹਿਦ ਹਾਲੇ ਵੀ ਜਾਰੀ ਹੈ। ਹਾਲੇ ਵੀ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਇਸ ਮੋਰਚੇ ਦੇ ਵਿੱਚ ਮੌਜੂਦ ਨੇ। ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾ ਦਿੰਦੇ ਆ, ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਵੱਡੀ ਗਿਣਤੀ ਦੇ ਵਿੱਚ ਫੋਰਸ ਆ ਜਿਹੜੀ ਹਾਲੇ ਵੀ ਲਗਾਈ ਹੋਈ ਹੈ। ਤਾਂ ਕਾਰਵਾਈ ਜਿਹੜੀ ਵੱਡੀ ਅੱਜ ਵੀ ਹੋਏਗੀ। ਤਾਂ ਅੱਜ ਵੀ ਜਿਸ ਤਰੀਕੇ ਦੇ ਨਾਲ ਅਧਿਕਾਰੀ ਕਹਿ ਰਹੇ ਨੇ ਕਿ ਕਿਸਾਨ ਨੇ ਜਿਹੜੇ ਆਪਣੇ ਟਰੈਕਟਰ ਟਰਾਲੀਆਂ ਇੱਥੋਂ ਲਿਜਾ ਸਕਦੇ ਨੇ, ਨਹੀਂ ਅਦਰਵਾਈਜ਼ ਫਿਰ ਇਹਨਾਂ ਨੂੰ ਚੱਕ ਕੇ ਲਿਜਾਇਆ ਜਾਏਗਾ। ਬਾਕੀ ਕਿਸਾਨ ਲੀਡਰ ਹਾਲੇ ਵੀ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ। ਇਹ ਕਿਹਾ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਜਲੰਧਰ ਲਿਜਾਇਆ ਗਿਆ। ਰਾਤ ਉਹਨਾਂ ਨੂੰ ਪਟਿਆਲਾ ਦੇ ਕਮਾਂਡੋ ਜਿਹੜਾ ਟ੍ਰੇਨਿੰਗ ਸੈਂਟਰ ਆ ਤਾਂ ਉੱਥੇ ਲਿਆਂਦਾ ਗਿਆ ਸੀ ਬਹਾਦਰਗੜ੍ਹ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੂੰ ਜਲੰਧਰ ਲਿਜਾਇਆ ਗਿਆ। ਤਾਂ ਇਸ ਸਮੇਂ ਦੀਆਂ ਤਸਵੀਰਾਂ ਖਨੌਰੀ ਬਾਰਡਰ ਤੇ ਦੇਖ ਸਕਦੇ ਹੋ, ਕਿਸ ਤਰੀਕੇ ਦੀ ਹਲਚਲ ਆ ਜਿਹੜੀ ਇਸ ਬਾਰਡਰ ਤੇ ਨਜ਼ਰ ਆ ਰਹੀ ਆ। ਪੁਲਿਸ ਤਿਆਰ ਬਰ ਤਿਆਰ ਆ, ਤਾਂ ਅੰਦਰ ਸਿਰਫ ਟਰਾਲੀਆਂ ਹੀ ਮੌਜੂਦ ਨੇ। ਤਾਂ ਰਾਤ ਇਸ ਥਾਂ ਦੇ ਉੱਤੇ ਹੰਗਾਮਾ ਵੀ ਥੋੜਾ ਮੋਟਾ ਹੋਇਆ ਸੀ। ਤਾਂ ਅਜਿਹੇ ਦੇ ਵਿੱਚ ਜਿਹੜੇ ਕਿਸਾਨ ਸੀ ਤਾਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਤਾਂ ਅਜਿਹੇ ਦੇ ਵਿੱਚ ਹੁਣ ਜਿਹੜੀ ਹਲਚਲ ਹੈ ਉਹ ਸਵੇਰੇ ਦੇ ਸਮੇਂ ਫਿਰ ਵੱਧ ਗਈ ਆ। ਦੇਖ ਸਕਦੇ ਹੋ ਕਿ ਖਨੌਰੀ ਬਾਰਡਰ ਤੇ ਕਿਸੇ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ। ਜੇਕਰ ਕੋਈ ਕੋਈ ਮੁਲਾਜ਼ਮ ਜਾਂ ਟੀਚਰ ਅੱਜ ਨੇ ਉਧਰਲੇ ਪਾਸੇ ਨੌਕਰੀ ਤੇ ਜਾਣਾ, ਸਿਰਫ ਉਹਨੂੰ ਹੀ ਜਾਣ ਦਿੱਤਾ ਜਾ ਰਿਹਾ, ਨਹੀਂ ਬਾਕੀ ਸਾਰਿਆਂ ਨੂੰ ਇਸੇ ਥਾਂ ਦੇ ਉੱਤੇ ਰੋਕ ਲਿਆ। ਇਸੇ ਥਾਂ ਦੇ ਉੱਤੋਂ ਹੀ ਖਨੌਰੀ ਦਾ ਜਿਹੜਾ ਮੋਰਚਾ ਉਹ ਸ਼ੁਰੂ ਹੁੰਦਾ ਸੀ, ਤਾਂ ਇੱਥੇ ਹੀ ਕਿਸਾਨਾਂ ਦਾ ਪਹਿਲਾ ਬੈਰੀਕੇਡ ਹੁੰਦਾ ਸੀ। ਤਾਂ ਅੱਜ ਉਸੇ ਬੈਰੀਕੇਡ ਦੇ ਉੱਤੇ ਪੁਲਿਸ ਦਾ ਪਹਿਰਾ ਹੈ, ਤਾਂ ਪੁਲਿਸ ਅੱਗੇ ਨਹੀਂ ਜਾਣ ਦੇ ਰਹੀ। ਤਾਂ ਇੱਥੇ ਹੀ ਸਾਰਿਆਂ ਨੂੰ ਰੋਕ ਲਿਆ ਗਿਆ, ਮੀਡੀਆ ਨੂੰ ਸਾਰਿਆਂ ਨੂੰ ਇੱਥੇ ਰੋਕ ਲਿਆ ਗਿਆ। ਤੇ ਦੂਜੇ ਪਾਸੇ ਅਧਿਕਾਰੀ ਨੇ ਜਿਹੜੇ ਲਗਾਤਾਰ ਇੱਥੇ ਪਹੁੰਚ ਰਹੇ ਨੇ। ਤੇ ਇਹ ਵੀ ਖਬਰ ਮਿਲ ਰਹੀ ਹੈ ਕਿ ਹਰਿਆਣੇ ਦੀ ਫੋਰਸ ਆ ਜਿਹੜੀ ਦੂਜੇ ਪਾਸਿਓਂ ਉਹ ਵੀ ਆਪਣਾ ਬੈਰੀਕੇਡ ਹਟਾਉਣ ਲੱਗ ਪਈ ਹੈ। ਤਾਂ ਅਜਿਹੇ ਦੇ ਵਿੱਚ ਸਾਰਾ ਦਿਨ ਅੱਜ ਇੱਥੇ ਹਲਚਲ ਚੱਲ ਸਕਦੀ ਹੈ। ਤਕਰੀਬਨ ਸਾਰਾ ਮੋਰਚਾ ਖਾਲੀ ਹੋ ਗਿਆ। ਜਿੰਨੇ ਵੀ ਕਿਸਾਨ ਇਸ ਥਾਂ ਦੇ ਉੱਤੇ ਪੰਜ ਸੌ ਤੇ ਛੇ ਸੌ ਦੇ ਕਰੀਬ ਕਿਸਾਨ ਸੀ, ਉਹਨਾਂ ਨੂੰ ਸਾਰਿਆਂ ਨੂੰ ਹਿਰਾਸਤ ਦੇ ਵਿੱਚ ਰਾਤ ਹੀ ਲੈ ਲਿਆ ਗਿਆ ਸੀ। ਤੇ ਅੱਜ ਇਸ ਰਸਤੇ ਨੂੰ ਖੋਲ੍ਹਿਆ ਜਾਏਗਾ, ਇਸ ਰਸਤੇ ਨੂੰ ਚਲਾਇਆ ਜਾਏਗਾ। ਅਧਿਕਾਰੀ ਕਹਿ ਰਹੇ ਨੇ ਕਿ ਅਸੀਂ ਦੁਪਹਿਰ ਤੋਂ ਬਾਅਦ ਇਹ ਰਸਤੇ ਨੂੰ ਚਲਾ ਦੇਵਾਂਗੇ। ਪਰ ਕਿਸਾਨਾਂ ਨੂੰ ਇਹ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਤੁਹਾਡੇ ਟਰੈਕਟਰ ਟਰਾਲੀਆਂ ਨੇ ਤੁਸੀਂ ਇਸ ਥਾਂ ਦੇ ਉੱਤੋਂ ਜਿਹੜਾ ਲਿਜਾ ਸਕਦੇ ਹੋ, ਪਰ ਫਿਲਹਾਲ ਹਾਲੇ ਤੱਕ ਕੋਈ ਕਿਸਾਨ ਆਉਂਦਾ ਹੋਇਆ ਨਜ਼ਰ ਨਹੀਂ ਆ ਰਿਹਾ। ਪਰ ਹਲਚਲ ਜ਼ਰੂਰ ਵਧੀਆ, ਥੋੜੇ ਸਮੇਂ ਦੇ ਵਿੱਚ ਉੱਚ ਅਧਿਕਾਰੀ ਵੀ ਇੱਥੇ ਪਹੁੰਚ ਰਹੇ ਨੇ, ਤਾਂ ਉਹ ਵੀ ਸਥਿਤੀ ਦਾ ਜਾਇਜ਼ਾ ਲੈਣਗੇ, ਕਿਸ ਤਰੀਕੇ ਦੀ ਤਿਆਰੀ ਹੈ, ਕਿਸ ਤਰੀਕੇ ਦੀ ਹੋਰ ਕਾਰਵਾਈ ਜਿਹੜੀ ਕਰਨੀ ਆ। ਦੇਖ ਸਕਦੇ ਹੋ ਕਿ ਪੁਲਿਸ ਦੇ ਮੁਲਾਜ਼ਮ ਨੇ ਜਿਹੜੇ ਤਿਆਰ ਬਰ ਤਿਆਰ ਨੇ, ਹਲੇ ਵੀ ਪੂਰੀ ਡਿਊਟੀ ਤੇ ਤੈਨਾਤ ਨੇ, ਪਹਿਰਾ ਵੀ ਸਖਤ ਕੀਤਾ ਹੋਇਆ। ਤਾਂ ਅਜਿਹੇ ਦੇ ਵਿੱਚ ਰਾਤ ਵੀ ਤਸਵੀਰਾਂ ਦੇਖੀਏ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਡਿਟੇਨ ਕਰਕੇ ਪੁਲਿਸ ਨੇ ਜਿਹੜਾ ਇਸ ਮੋਰਚੇ ਦੇ ਵਿੱਚੋਂ ਖਦੇੜਿਆ। ਤਾਂ ਅੱਜ ਵੀ ਇੱਥੇ ਹਲਚਲ ਜਿਹੜੀ ਵਧੀ ਹੋਈ ਆ। ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸਵੇਰ ਤੋਂ ਹੀ ਪੁਲਿਸ ਨੇ ਜਿਹੜਾ ਆਪਣਾ ਮੋਰਚਾ ਸੰਭਾਲਿਆ ਹੋਇਆ, ਪੂਰੀ ਰਾਤ ਪੁਲਿਸ ਕਾਰਵਾਈ ਕਰਦੀ ਰਹੀ। ਤਾਂ ਅਜਿਹੇ ਦੇ ਵਿੱਚ ਅੱਜ ਰਸਤਾ ਜਿਹੜਾ ਖਨੌਰੀ ਬਾਰਡਰ ਦਾ, ਜੋ ਕਿ ਹਰਿਆਣੇ ਨੂੰ ਜਾਂਦਾ ਹੈ, ਪੰਜਾਬ ਤੇ ਹਰਿਆਣੇ ਦੀ ਸਾਹ ਜਿਹੜੀ ਹੱਦ ਆ ਥੋੜੀ ਜਿਹੀ ਦੂਰ ਤੋਂ ਸ਼ੁਰੂ ਹੋ ਜਾਂਦੀ ਹੈ, ਉਸ ਥਾਂ ਤੋਂ ਜਿਹੜਾ ਰਸਤਾ ਖੋਲ ਦਿੱਤਾ ਜਾਵੇਗਾ।
ਦੇਖ ਸਕਦੇ ਹੋ ਕਿ ਕਿਸ ਤਰੀਕੇ ਦੀ ਹਲਚਲ ਜਿਹੜੀ ਖਨੌਰੀ ਬਾਰਡਰ ਤੇ ਹੋਈ ਹੈ। ਤਾਂ ਤਸਵੀਰਾਂ ਤੁਹਾਨੂੰ ਖਨੌਰੀ ਤੋਂ ਦਿਖਾ ਰਹੇ ਸੀ ਕਿਸ ਤਰੀਕੇ ਦੀ ਹਲਚਲ ਹੈ। ਇੱਕ ਸਾਲ ਤੋਂ ਵੱਧ ਅੰਦੋਲਨ ਸੀ, ਇਸ ਅੰਦੋਲਨ ਨੂੰ ਚੱਲਦੇ ਹੋਏ ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਵੀ ਜਿਹੜਾ ਇੱਕ ਸੌ ਚੌਦ੍ਹਵੇਂ ਦਿਨ ਦੇ ਵਿੱਚ ਸੀ। ਕੱਲ ਕੇਂਦਰ ਦੇ ਨਾਲ ਮੀਟਿੰਗ ਹੁੰਦੀ ਆ ਛੱਬੀ ਸੈਕਟਰ ਦੇ ਵਿੱਚ ਮਹਾਤਮਾ ਗਾਂਧੀ ਇੰਸਟੀਚਿਊਟ ਦੇ ਵਿੱਚ, ਤਾਂ ਉਸ ਤੋਂ ਬਾਅਦ ਉਹਨਾਂ ਤਮਾਮ ਕਿਸਾਨ ਲੀਡਰਾਂ ਨੂੰ ਡਿਟੇਨ ਕਰ ਲਿਆ ਜਾਂਦਾ ਰਸਤੇ ਦੇ ਵਿੱਚ। ਉਸ ਤੋਂ ਬਾਅਦ ਫਿਰ ਰਾਤ ਹੁੰਦੇ ਹੀ ਦੋਵੇਂ ਮੋਰਚਿਆਂ ਦੇ ਉੱਤੇ ਵੱਡੀ ਕਾਰਵਾਈ ਹੁੰਦੀ ਹੈ। ਜੇਸੀਬੀਆਂ ਦੇ ਨਾਲ ਸਾਰੇ ਜਿਹੜੇ ਟੈਂਟ ਨੇ, ਉਹਨਾਂ ਦੇ ਸਟੇਜਾਂ ਨੇ, ਉਹ ਉਖਾੜ ਦਿੱਤੀਆਂ ਜਾਂਦੀਆਂ ਤੇ ਬਾਕੀ ਜਿਹੜੇ ਕਿਸਾਨ ਸੀ ਉਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ। ਤੇ ਦੂਜੇ ਪਾਸੇ ਅੱਜ ਇਸ ਰਸਤੇ ਨੂੰ ਖਨੌਰੀ ਵਾਲੇ ਪਾਸੇ ਤੋਂ ਜਿਹੜਾ ਖੋਲ ਦਿੱਤਾ ਜਾਵੇਗਾ। ਇਹ ਵੀ ਖਬਰ ਮਿਲ ਰਹੀ ਹੈ ਕਿ ਹਰਿਆਣੇ ਦੀ ਫੋਰਸ ਵੀ ਉਸ ਰਸਤੇ ਨੂੰ ਖੋਲਣ ਦੇ ਵਿੱਚ ਲੱਗ ਗਈ ਹੈ। ਸਾਥੀ ਜਗਸੀਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman ਟੀਵੀ, Khanauri border.